ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਇਹ ਮੇਰੀ ਕਲਿੱਪ ਹੈਗੀ ਆ ਸੰਡੇ ਦੀ। ਮੰਮੀ ਔਰ ਡੈਡੀ ਆਏ ਸੀਗੇ, ਨਾਲੇ ਮੈਂ ਬਿਮਾਰ ਸੀਗੀ ਅਤੇ ਮੇਰੀ ਖਬਰ ਲੈਣ ਆਏ ਸੀਗੇ, ਨਾਲੇ ਸੰਧਾਰਾ ਦੇਣ ਆਏ ਸੀਗੇ। ਅਤੇ ਅਸੀਂ ਇੱਥੇ ਚਾਹ ਪਾਣੀ ਪੀ ਰਹੇ ਸੀਗੇ ਬੈਠੇ, ਅਤੇ ਸਹਿਜ ਨੇ ਅਵੀ ਪਤਾ ਨਹੀਂ ਅਵੀ ਨੇ ਪਤਾ ਨਹੀਂ ਸਹਿਜ ਨੇ ਕਲਿੱਪ ਬਣਾ ਲਈ ਸੀਗੀ। ਅਤੇ ਵੈਸੇ ਤਾਂ ਮੇਰੇ ਤੋਂ ਕੋਈ ਵਲੋਗ ਸ਼ੂਟ ਨਹੀਂ ਸੀ ਹੋਇਆ, ਫਿਰ ਤਾਂ ਕਰਕੇ ਥੋੜ੍ਹੀ ਜਿਹੀ ਕਲਿੱਪ ਮੈਂ ਐਡ ਕਰਤੀ ਵਿੱਚ। ਇਹ ਹੈਗੀ ਆ ਜੀ ਕਲਿੱਪ, ਸਾਡੇ ਵਲੋਗ ਹੈਗਾ ਬੁੱਧਵਾਰ ਦਾ ਅਤੇ ਮਾਰਨਿੰਗ ਦਾ ਟਾਈਮ ਆ ਸ ਪੌਣੇ ਕੁ ਸੱਤ ਵਜੇ ਦਾ। ਬੱਚੇ ਇੱਥੇ ਰੈਡੀ ਹੋ ਗਏ ਸੀਗੇ ਅਤੇ ਸਹਿਜ ਖੇਡ ਰਹੀ ਸੀਗੀ ਮਿੱਠੂ ਉਹਨਾਂ ਨਾਲ, ਅਵੀਜੋਤ ਸ਼ਰਾਰਤਾਂ ਕਰ ਰਹੇ ਅਸੀਂ ਖੇਡ ਰਹੇ ਸੀਗੇ ਅਤੇ ਆਪਾਂ ਆਪਣਾ ਪਾਠ ਲਗਾਇਆ ਹੋਇਆ ਸੀਗਾ ਅਤੇ ਪਾਠ ਸੁਣ ਰਹੇ ਸੀਗੇ। ਬਸ ਵੈਨ ਆਉਣ 'ਚ ਇਹਨਾਂ ਦੇ ਦਸ ਪੰਦਰਾਂ ਮਿੰਟ ਰਹਿੰਦੇ ਸੀਗੇ, ਫਿਰ ਇਹਨਾਂ ਦੀ ਵੈਨ ਆਉਣ ਵਾਲੀ ਸੀਗੀ ਅਤੇ ਸਹਿਜ ਦੇ ਪਾਪਾ ਹਜੇ ਸੁੱਤੇ ਪਏ ਸੀਗੇ। ਮਤਲਬ ਕਿ ਅੱਜ ਮੈਂ ਮੇਰੇ ਨਾ ਦ ਮੈਡੀਸਨ ਦਾ ਇੰਨਾ ਨਸ਼ਾ ਹੁੰਦਾ, ਮੇਰੇ ਤੋਂ ਅੱਜ ਉੱਠਿਆ ਨਹੀਂ ਸੀ ਜਾਂਦਾ, ਬਟ ਸਹਿਜ ਦੇ ਪਾਪਾ ਨੇ ਮੈਨੂੰ ਧੱਕੇ ਨਾਲ ਫਿਰ ਉਠਾਇਆ। ਕਹਿੰਦੇ ਵੀ ਸਕੂਲ ਭੇਜ ਦੇ, ਵੀ ਚੱਲ ਮੈਂ ਹੈਲਪ ਕਰਾ ਦਿੰਦਾ। ਉਹਨਾਂ ਨੇ ਉੱਠ ਕੇ ਸਾਜਰੇ ਪ੍ਰੈਸ ਕਰੀ ਵਰਦੀ, ਨਾਲ ਵਿਚਾਰਿਆਂ ਨੇ ਪਿਆਜ਼ ਵਗੈਰਾ ਕਟਿੰਗ ਕਰਕੇ ਦਿੱਤੇ ਵੀ ਰਾਈਸ ਬਣਾ ਦੇ ਚੱਲ, ਕਹਿੰਦੇ ਜੇ ਰੋਟੀ ਰੂਟੀ ਨੂੰ ਰਹਿਣ ਦੇ, ਤੂੰ ਰਾਈਸ ਬਣਾ ਦੇ ਇਹਨਾਂ ਨੂੰ, ਹੈ ਨਾ। ਫਿਰ ਮੈਂ ਬੱਚਿਆਂ ਦੇ ਟਿਫਨ 'ਚ ਰਾਈਸ ਹੀ ਪਾਤੇ ਸੀਗੇ, ਰਾਈਸ ਬਣਾਤੇ ਸੀਗੇ। ਉਸ ਤੋਂ ਬਾਅਦ ਬੱਚੇ ਚਲੇ ਗਏ ਸੀਗੇ ਸਕੂਲ ਅਤੇ ਮੈਂ ਪਾ ਲਏ ਸੀਗੇ ਮਸ਼ੀਨ 'ਚ ਕੱਪੜੇ। ਇੱਥੇ ਟਾਈਮ ਹੋ ਗਿਆ ਸੀਗਾ ਸਵਾ ਕੁ ਸੱਤ ਦਾ ਅਤੇ ਸਹਿਜ ਦੇ ਪਾਪਾ ਨੇ ਜਾਣਾ ਸੀਗਾ, ਉਹ ਗੱਡੀ ਲੱਗ ਗਏ ਸੀਗੇ ਧੋਣ। ਕਹਿੰਦੇ ਪਰ ਮੈਂ ਪਹਿਲਾਂ ਗੱਡੀ ਧੋ ਲੈਂਦਾ, ਚਲੋ ਵੀ। ਫਿਰ ਪਾਪਾ ਨੇ ਇਹਦੇ ਨੇ ਮੋਟਰ ਚਲਾਈ ਸੀ, ਮੈਂ ਕਿਹਾ ਚਲੋ ਮੈਂ ਮਸ਼ੀਨ ਵੀ ਚਲਾਏ ਲੈਂਦੀ ਹਾਂ, ਹੈ ਨਾ। ਅਤੇ ਇੱਥੇ ਲੈ ਦੇਖੋ ਜੀ, ਅਮਰੂਦ ਲੱਗੇ ਹੋਏ ਨੇ, ਬਹੁਤ ਅਮਰੂਦ ਲੱਗੇ ਨੇ ਇਸ ਵਾਰ ਤਾਂ। ਮਤਲਬ ਕਿ ਇਹ ਤਾਂ ਫਿਰ ਵੀ ਬਹੁਤ ਛੋਟਾ ਰਹਿ ਗਿਆ, ਅਮਰੂਦ ਤਾਂ ਬਹੁਤ ਵੱਡਾ ਸੀਗਾ। ਮੈਂ ਸਾਰਾ ਵਢਾਤਾ ਸੀ ਸਹਿਜ ਦੇ ਪਾਪਾ ਤੋਂ, ਕਿਉਂਕਿ ਇਹਨਾਂ 'ਚ ਸੁੰਡ ਬਹੁਤ ਪੈਂਦੇ ਸੀਗੇ, ਖਾਣ ਦੇ ਖਾਣ ਲਈ ਬਚਦੇ ਨਹੀਂ ਸੀਗੇ, ਮਤਲਬ ਸਾਰੇ ਖਰਾਬ ਹੋ ਜਾਂਦੇ ਸੀਗੇ, ਸਾਰਾ ਫਲ ਫਿਰ ਸਿੱਟਦੇ ਸੀਗੇ। ਤਾਂ ਕਰਕੇ ਮੈਂ ਸਹਿਜ ਦੇ ਪਾਪਾ ਤੋਂ ਸਾਰਾ ਵਢਾਤਾ ਸੀਗਾ। ਬਸ ਆਹ ਇੰਨਾ ਕੁ ਲੱਗਿਆ ਹੋਇਆ ਨਾ, ਪਰ ਭਰੇ ਭਰਿਆ ਪਿਆ ਸਾਰਾ ਇਹ। ਅਤੇ ਇਸ ਵਾਰ ਸੁੰਡ ਵੀ ਨਹੀਂ ਪਏ ਹੈਗੇ ਅਤੇ ਅਮਰੂਦ ਵੀ ਬਹੁਤ ਟੇਸਟੀ ਲੱਗਦੇ ਨੇ ਖਾਣ ਨੂੰ, ਮਿੱਠੇ ਵੀ ਨੇ, ਹੈ ਨਾ, ਪੱਕ ਕੇ ਜਿੰਨੇ ਮਰਜ਼ੀ ਪੱਕ ਜਾਂਦੇ ਨੇ, ਇੱਕ ਵੀ ਸੁੰਡ ਨਹੀਂ ਪਿਆ, ਨਹੀਂ ਤਾਂ ਬਹੁਤ ਸੁੰਡ ਪੈਂਦੇ ਨੇ। ਇੱਥੇ ਜੀ ਜਿਹੜਾ ਮੇਰਾ ਮਨੀ ਪਲਾਂਟ ਖਰਾਬ ਹੋ ਗਿਆ ਸੀ ਨਾ, ਮੈਂ ਉਹ ਮਨੀ ਪਲਾਂਟ ਨੂੰ ਫਿਰ ਉਹਦੇ ਵਿੱਚੋਂ ਇੱਕ ਟਾਹਣੀ ਸੀਗੀ ਆ ਛੋਟੀ ਜਿਹੀ, ਜਿਹੜੀ ਗ੍ਰੀਨ ਗ੍ਰੀਨ ਜਿਹੀ ਸੀਗੀ, ਸਹੀ ਸੀਗੀ, ਮੈਂ ਇਹਨੂੰ ਕਟਿੰਗ ਕਰਕੇ ਫਿਰ ਮੈਂ ਇਹਦੇ ਵਿੱਚ ਲਗਾਤਾ ਸੀਗਾ, ਚੱਲ ਪਿਆ ਮੇਰਾ। ਅਤੇ ਇੱਥੇ ਆ ਗਈ ਸੀਗੀ ਮੈਂ ਰੂਮ 'ਚ। ਰੂਮ 'ਚ ਆ ਕੇ ਮੈਂ ਆਪਣਾ ਮੈਂ ਕਿਹਾ ਚਲੋ ਵੀ ਜਿੰਨੇ ਨੂੰ ਮੇਰੇ ਕੱਪੜੇ ਧੋ ਹੁੰਦੇ ਨੇ ਬਾਹਰ ਅਤੇ ਸਹਿਜ ਦੇ ਪਾਪਾ ਗੱਡੀ ਧੋ ਰਹੇ ਨੇ, ਵੀ ਓਨੇ ਨੂੰ ਮੈਂ ਸਾਰੀ ਆਪਣੇ ਰੂਮ ਦੀ ਚੱਕ ਧਰ ਕਰ ਦਿੰਦੀ ਹਾਂ। ਕਿਚਨ ਵਗੈਰਾ ਦਾ ਮੈਂ ਸਾਰਾ ਕਰ ਆਈ ਸੀਗੀ, ਕਿਚਨ ਵੀ ਭਾਂਡੇ ਵਗੈਰਾ ਮਾਂਜ ਆਈ ਸੀਗੀ, ਸਾਫ਼ ਕਰ ਆਈ ਸੀ। ਅਤੇ ਮੈਂ ਕਿਹਾ ਚਲੋ ਓਨੇ ਟਾਈਮ 'ਚ ਹੁਣ ਮੈਂ ਬੈਡਰੂਮ ਬੈਡਰੂਮ ਨੂੰ ਵੀ ਸੈਟਿੰਗ ਜਿਹੀ ਕਰ ਦਿੰਦੀ ਹਾਂ, ਹੈ ਨਾ, ਵੀ ਨਾਲ ਦੀ ਨਾਲ ਚਲੋ ਕੰਮ ਨਿਬੜ ਜਾਣਗੇ। ਅਤੇ ਅੱਜ ਕੁਛ ਮੇਰੀ ਸਿਹਤ ਮੈਨੂੰ ਠੀਕ ਵੀ ਲੱਗਦੀ ਸੀਗੀ, ਪਰ ਮੈਂ ਫਿਰ ਕੰਮ ਤਾਂ ਕਰ ਲਏ, ਪਰ ਸ਼ਾਮ ਨੂੰ ਫਿਰ ਮੈਨੂੰ ਹੋ ਗਿਆ ਸੀਗਾ ਫੀਵਰ ਦੇ ਵਾਂਗ, ਕਿਉਂਕਿ ਮੈਨੂੰ ਮੇਰੇ ਤੋਂ ਬੈਠਿਆ ਨਹੀਂ ਜਾਂਦਾ। ਜਦੋਂ ਮੈਨੂੰ ਲੱਗਦਾ ਹੁੰਦਾ ਵੀ ਮੇਰਾ ਸਰੀਰ ਠੀਕ ਹੈ ਨਾ, ਮੈਂ ਕੰਮ ਕੁੰਮ ਕਰ ਲੈਂਦੀ ਹਾਂ, ਮੈਨੂੰ ਫਿਰ ਥਕਾਵਟ ਹੋ ਕੇ ਨਾ ਫਿਰ ਟਾਈਫਾਈਡ ਹੋ ਕਰਕੇ ਨਾ ਫਿਰ ਪ੍ਰੋਬਲਮ ਹੋ ਜਾਂਦੀ ਆ। ਪਰ ਫਿਰ ਮੈਨੂੰ ਇਹ ਆ ਕਿ ਚਲੋ ਕੰਮ ਵੀ ਹੋ ਜਾਂਦੇ ਨੇ। ਇੱਥੇ ਸਹਿਜ ਦੇ ਪਾਪਾ ਨੇ ਗੱਡੀ ਆਪਣੀ ਧੋ ਲਈ ਸੀਗੀ ਅਤੇ ਮੈਂ ਵੀ ਮੇਰੇ ਵੀ ਕੱਪੜੇ ਧੋ ਹੋ ਗਏ ਸੀਗੇ ਸਾਰੇ ਅਤੇ ਟਾਈਮ ਹੋ ਗਿਆ ਸੀਗਾ ਇੱਥੇ ਅੱਠ ਕੁ ਵਜੇ ਦਾ।
ਅੱਠ ਕੁ ਵਜੇ ਦਾ ਟਾਈਮ ਸੀਗਾ ਅਤੇ ਅੱਠ ਪੌਣੇ ਕੁ ਅੱਠ ਦਾ ਟਾਈਮ ਸੀਗਾ ਅਤੇ ਮੈਂ ਹੁਣ ਮੈਂ ਕਿਹਾ ਚਲੋ ਸੁੱਕਣੇ ਪਾ ਦਿੰਦੀ ਹਾਂ ਕੱਪੜਿਆਂ ਨੂੰ। ਅਤੇ ਬਸ ਸਹਿਜ ਦੇ ਪਾਪਾ ਨਹਾਉਣ ਗਏ ਹੋਏ ਸੀਗੇ ਅਤੇ ਰੋਟੀ ਪਾਣੀ ਮੈਂ ਬਣਾ ਲਿਆ ਸੀਗਾ ਅਤੇ ਬਸ ਰੋਟੀ ਖਾਣੀ ਓ ਸੀਗੀ ਅਸੀਂ ਦੋਨਾਂ ਜਣਿਆਂ ਨੇ, ਬੱਚੇ ਆਪਣਾ ਖਾ ਗਏ ਸੀਗੇ ਅਤੇ ਬੱਚੇ ਟਿਫਨ 'ਚ ਲੈ ਕੇ ਗਏ ਸੀਗੇ ਰਾਈਸ। ਅਤੇ ਸਹਿਜ ਦੇ ਪਾਪਾ ਕਹਿੰਦੇ ਚਲੋ ਵੀ ਹੁਣ ਮੈਂ ਨਹਾ ਲੈਂਦਾ, ਨਹਾ ਕੇ ਫਿਰ ਮੈਂ ਕਿਹਾ ਚਲੋ ਜਿੰਨੇ ਨੂੰ ਨਹਾਉਂਦੇ ਨੇ ਉਨੇ ਨੂੰ ਵੀ ਮੈਂ ਕੱਪੜੇ ਸੁੱਕਣੇ ਪਾ ਦਿੰਦੀ ਹਾਂ ਅਤੇ ਨਾਲ ਦੀ ਨਾਲ ਹੀ ਫਿਰ ਰੋਟੀ ਖਾ ਕੇ ਸਹਿਜ ਦੇ ਪਾਪਾ ਚਲੇ ਜਾਣਗੇ। ਅਤੇ ਮੇਰਾ ਰਹਿ ਗਿਆ ਸੀਗਾ ਝਾੜੂ ਪੋਚਾ, ਫਿਰ ਮੈਂ ਕਿਹਾ ਮੈਂ ਨਾਲ ਦੀ ਨਾਲ ਝਾੜੂ ਪੋਚਾ ਕਰ ਲੂੰਗੀ। ਅੱਜ ਮੈਨੂੰ ਲੱਗਦਾ ਮੈਂ ਨੌ ਕੁ ਵਜੇ, ਸਵਾ ਕੁ ਨੌ ਵਜੇ ਤੱਕ ਫ੍ਰੀ ਹੋ ਗਈ ਸੀਗੀ ਸਾਰੇ ਕੰਮ ਕਰਕੇ। ਅਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਣੇ, ਪਲੀਜ਼ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਆ ਲਓ ਜੀ, ਸਾਰੇ ਕੱਪੜੇ ਧੋ ਕੇ ਮੈਂ ਸੁੱਕਣੇ ਪਾਤੇ ਸੀਗੇ ਅਤੇ ਬੈਡ ਬੈੱਡ ਸ਼ੀਟ ਸੀਗੀ ਧੋਣ ਵਾਲੀ, ਉਹ ਵੀ ਧੋ ਲਈ ਸੀਗੀ। ਅਤੇ ਇੱਕ ਮੇਰੀ ਸਿਸਟਰ ਨਾ, ਜਿਸ ਦਿਨ ਮੈਂ ਸਾਰਿਆਂ ਦੇ ਨਾਂ ਲਏ ਸੀਗੇ, ਇੱਕ ਸਿਸਟਰ ਕਹਿੰਦੀ ਤੁਸੀਂ ਮੇਰਾ ਨਾਂ ਨਹੀਂ ਲਿਆ, ਮੈਂ ਵੀ ਤੁਹਾਡੇ ਵਲੋਗ ਦੇਖਦੀ ਹਾਂ। ਹਾਂਜੀ ਸਿਸਟਰ, ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਪਲੀਜ਼ ਕੋਈ ਗੁੱਸਾ ਨਾ ਕਰਿਓ। ਉਹ ਹੈਗੇ ਨੇ ਸਿੱਧੂ ਆਰ ਕੇ ਵਲੋਗਸ ਵਾਲੇ ਮੇਰੇ ਸਿਸਟਰ, ਉਹ ਵੀ ਮੇਰੇ ਡੇਲੀ ਵਲੋਗ ਦੇਖਦੇ ਨੇ। ਹੋਰ ਵੀ ਬਹੁਤ ਸਿਸਟਰ ਨੇ ਹੈ ਨਾ, ਮੇਰੇ ਭੈਣ ਭਾਈ ਬਹੁਤ ਨੇ ਜਿਹੜੇ ਵਲੋਗ ਦੇਖਦੇ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਨਾ ਜੀ ਮੈਂ ਸਾਰਾ ਆਪਣਾ ਬਾਹਰਲਾ ਕੰਮ ਨਿਬੜ ਗਿਆ ਸੀ, ਝਾੜੂ ਵਗੈਰਾ ਲਾ ਲਿਆ ਸੀ ਮੈਂ ਅਤੇ ਰਹਿ ਗਿਆ ਸੀ ਇਕੱਲਾ ਪੋਚਾ, ਅਤੇ ਹੁਣ ਮੈਂ ਪੋਚਾ ਵੀ ਲਗਾ ਦੂੰਗੀ। ਅਤੇ ਸਹਿਜ ਦੇ ਪਾਪਾ ਦੇ ਜਾਣ ਤੋਂ ਪਹਿਲਾਂ ਹੀ ਝਾੜੂ ਲਗਾ ਲਿਆ ਸੀਗਾ। ਮੈਂ ਕਿਹਾ ਚਲੋ ਜਦੋਂ ਉਹ ਜਾਣਗੇ ਫਿਰ ਉਹ ਤੋਂ ਬਾਅਦ ਫਿਰ ਮੈਂ ਕੱਪੜੇ ਵਿਹੜਾ ਧੋਇਆ, ਵਿਹੜਾ ਧੋ ਕੇ ਫਿਰ ਮੈਂ ਨਾਲ ਦੀ ਨਾਲ ਆਪਣਾ ਮਤਲਬ ਠਹਿਰ ਕੇ ਧੋਇਆ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਹੁਣ ਪੌਣੇ ਗਿਆਰਾਂ ਦਾ ਤੇ ਮੈਂ ਤਾਂ ਕਾਫੀ ਟਾਈਮ ਦੀ ਫ੍ਰੀ ਹੋਈ ਹੋਈ। ਅੱਜ ਮੇਰੇ ਕੰਮ ਸਾਰੇ ਜਲਦੀ ਨਿਬੜ ਗਏ ਸੀਗੇ ਕਿਉਂਕਿ ਸੈਦ ਦੇ ਪਾਪਾ ਨੇ ਜਾਣਾ ਸੀਗਾ, ਉਹ ਗੱਡੀ ਧੋਣ ਲੱਗ ਗਏ ਆਪਣੀ ਸਾਜਰੀ ਤੇ ਨਾਲ ਹੁੰਦੇ ਫਿਰ ਮੈਂ ਕੱਪੜੇ ਮਸ਼ੀਨ 'ਚ ਪਾ ਲਏ ਸੀਗੇ। ਕੰਮ ਤਾਂ ਮੇਰੇ ਬਹੁਤ ਟਾਈਮ ਦੇ ਨਿਬੜੇ ਹੋਏ ਆ। ਮੈਂ ਨਾ ਨਹਾ ਕੇ ਥੋੜ੍ਹੀ ਜਿਹੀ ਰੈਸਟ ਕਰਨ ਲੱਗ ਗਈ ਸੀ। ਮੈਂ ਲਾਈਵ ਲਾ ਕੇ ਰੱਖਤਾ ਸੀਗਾ ਇੱਕ ਘੰਟੇ ਦੇ ਲਈ। ਲਾਈਵ ਕਿਉਂ ਲਾ ਕੇ ਰੱਖਿਆ ਸੀਗਾ? ਉਹ ਲਾ ਕੇ ਤਾਂ ਰੱਖਿਆ ਸੀ, ਮੈਂ ਕਿਹਾ ਦੇਖਾਂ ਵੀ ਜਿਹੜਾ ਸਾਇਲੈਂਟ ਆਪਾਂ ਹੈ ਨਾ ਲਾਈਵ ਕਰਦੇ ਹਾਂ, ਉਹ 'ਚ ਕੀ ਫਾਇਦਾ ਆਪਾਂ ਨੂੰ, ਹੈ ਨਾ। ਮੇਰਾ ਸਤਵੰਜਾ ਕੁ ਮਿੰਟ ਦਾ ਸੀਗਾ। ਇੱਧਰ ਵੀ ਸਾਰੀ ਸਫਾਈ ਹੋ ਗਈ ਆਪਣੀ। ਸਤਵੰਜਾ ਕੁ ਮਿੰਟ ਦਾ ਲਾਈਵ ਸੀ, ਇੱਕ ਘੰਟੇ ਤੇ ਦੋ ਤਿੰਨ ਮਿੰਟ ਰਹਿੰਦੇ ਸੀਗੇ, ਬਟ ਉਹਦੇ ਵਿੱਚ ਮੈਨੂੰ ਡੇਢ ਘੰਟਾ ਮਿਲਿਆ ਹੈ ਨਾ, ਵੀ ਜਿਹੜਾ ਆਪਾਂ ਸਾਇਲੈਂਟ ਲਾ ਕੇ ਰੱਖਦੇ ਹਾਂ। ਕਿਚਨ ਵੀ ਦੇਖੋ ਆਪਣੀ ਸਾਰੀ ਕਲੀਨ ਆ। ਇਹ ਹੈਗੇ ਨੇ ਮੇਰਾ ਸੰਧਾਰਾ ਆਇਆ ਸੀਗਾ ਮੰਮੀ ਹੋਰੀ ਲੈ ਕੇ, ਹਨਾ, ਖਾ ਲਏ ਬਿਸਕਿਟ, ਖਾ ਵੀ ਲਏ। ਇਹ ਡੱਬਾ ਭਰਿਆ ਹੋਇਆ ਹੈ। ਇਹ ਸਾਇਦ ਦੇ ਪਾਪਾ ਫੇਰ ਲਿਆਏ ਸੀਗੇ, ਥੋੜ੍ਹੇ ਜਿਹੇ ਕੱਚੇ ਜਿਹੇ ਲੈ ਕੇ ਆਏ ਨੇ, ਕਹਿੰਦੇ ਵੀ ਪੱਕ ਜਾਂਦੇ ਨੇ। ਤੇ ਇਹ ਅੱਜ ਤੋੜੇ ਨੇ ਅਮਰੂਦ। ਅਮਰੂਦ ਵੈਸੇ ਸੈਦ ਦੇ ਪਾਪਾ ਕਾਫੀ ਸਾਰੇ ਲੈ ਗਏ ਆਪਣੇ ਫਰੈਂਡਸ ਨੂੰ ਦੇਣ ਦੇ ਲਈ। ਉੱਥੇ ਜਾ ਕੇ ਫਿਰ ਬੈਠ ਕੇ ਇਕੱਠੇ ਹੋ ਕੇ ਖਾ ਵੀ ਲੈਂਦੇ ਨੇ ਤੇ ਘਰ ਨੂੰ ਵੀ ਦੇ ਲੈ ਜਾਂਦੇ ਨੇ। ਉਹ ਕਾਫੀ ਲਿਫਾਫਾ ਭਰ ਕੇ ਲੈ ਗਏ ਤੇ ਥੋੜ੍ਹੇ ਜਿਹੇ ਮੈਂ ਰੱਖ ਲਏ ਸੀਗੇ, ਮੈਂ ਕਿਹਾ ਜੇ ਅਭੀ ਜੋਤ ਉਹਨਾਂ ਨੇ ਖਾਣੇ ਹੋਏ। ਤੇ ਇਹਨਾਂ ਨੂੰ ਆਪਾਂ ਵਾਸ਼ ਕੀਤਾ ਹੋਇਆ ਸੀ, ਇਹਨਾਂ ਨੂੰ ਮੈਂ ਫਰਿੱਜ ਦੇ ਵਿੱਚ ਰੱਖ ਦੇਵਾਂ।
ਦੋ ਮੈਨੂੰ ਪਹਿਲਾਂ ਵਾਲੇ ਮਿਲਿਆ ਇਹ, ਇਹ ਮੈਂ ਖਾਊਂਗੀ। ਤੇ ਇਹ ਮੇਰਾ ਪੁਰਾਣਾ ਫੋਨ ਆ। ਇਹ ਫੋਨ ਨਾ ਮੇਰਾ ਵਿਚਾਰਾ ਬਹੁਤ ਟਾਈਮ ਚੱਲਿਆ। ਮੈਂ ਹੁਣ ਵੀ ਇਹਨੂੰ, ਮੈਨੂੰ ਇਹ ਸ਼ਾਇਦ ਪਾਪਾ ਨੇ ਗਿਫਟ ਦਿੱਤਾ ਸੀਗਾ, ਮੈਂ ਹਜੇ ਵੀ ਇਹ ਫੋਨ ਨੂੰ ਆਪਣੇ ਨੂੰ ਕੁਛ ਵੀ ਨਹੀਂ ਉਹ ਕੀਤਾ ਹੈਗਾ। ਇਹਦੇ 'ਚ ਮੈਮਰੀਜ਼ ਬਹੁਤ ਨੇ ਮੇਰੀਆਂ, ਤਾਂ ਕਰਕੇ ਇਹਨੂੰ ਸਾਂਭ ਕੇ ਰੱਖਿਆ ਹੋਇਆ। ਉਹ ਉੱਦਾਂ ਚੱਲਦਾ ਨਹੀਂ ਹੈਗਾ ਵੈਸੇ, ਸਿਮ ਸੁਮ ਨਹੀਂ ਪਾਇਆ ਹੋਇਆ, ਬਸ ਇੰਨਾ ਕੁ ਵੀ ਪਿਕਸ ਵਗੈਰਾ ਦੇਖ ਲਈਦੀ ਆ ਆਪਣੀਆਂ ਹੈ ਨਾ ਕੱਢ ਕੇ, ਅਤੇ ਚਾਰਜ ਲਾ ਕੇ ਰੱਖਿਆ ਸੀਗਾ ਮੈਂ। ਕੱਪੜੇ ਤੁਹਾਨੂੰ ਪਤਾ ਹੀ ਆ ਧੋ ਹੋ ਗਏ ਸੀਗੇ ਆਪਣੇ ਬਾਹਰ, ਉਹ ਦੇਖੋ ਸੁੱਕਣੇ ਪਾਏ ਹੋਏ ਨੇ, ਬਟ ਹਜੇ ਥੋੜ੍ਹੇ ਜਿਹੇ ਹੋਰ ਧੁੱਪ ਲੱਗ ਜਾਵੇ। ਅਤੇ ਇਹਨੂੰ ਹੁਣ ਮੈਂ ਖਾਊਂਗੀ। ਮੈਡੀਸਨ ਮੈਂ ਲੈ ਲਈ ਸੀਗੀ, ਮੈਂ ਥੋੜ੍ਹਾ ਜਿਹਾ ਟਾਈਮ ਰੈਸਟ ਕਰਨ ਲੱਗ ਗਈ ਸੀਗੀ। ਹਾਂਜੀ, ਅੱਜ ਇੱਕ ਦੋ ਭੈਣਾਂ ਦੀ ਮੈਂ ਜਵਾਬ ਦੇਣੀ ਆ ਹੈ ਨਾ, ਉਹਨਾਂ ਨੇ ਮੈਨੂੰ ਪੁੱਛਿਆ ਸੀਗਾ, ਮੈਂ ਕਿਹਾ ਚਲੋ ਅੱਜ ਆਪਾਂ ਹੈ ਨਾ ਜਵਾਬ ਦਿੰਦੇ ਹਾਂ। ਵੀ ਇੱਕ ਭੈਣ ਨੇ ਪੁੱਛਿਆ ਸੀਗਾ ਵੀ ਤੁਹਾਡੀ ਕਾਸਟ ਕੀ ਆ ਹੈ ਨਾ। ਦੇਖੋ ਜੀ, ਗਰਮੀ ਬਹੁਤ ਆ, ਮੈਂ ਪੱਖਾ ਬੰਦ ਕੀਤਾ ਵੀ ਆਵਾਜ਼ ਘੱਟ ਫਿਰ ਜਾਊਗੀ ਹੈ ਨਾ। ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਤੁਹਾਡੀ ਕਾਸਟ ਕੀ ਆ। ਭੈਣੇ ਦੇਖੋ, ਕਾਸਟ ਤਾਂ ਮੇਰੀ ਜੇ ਆਪਾਂ ਸੋਚਦੇ ਹਾਂ ਤਾਂ ਮੇਰੀ ਇਨਸਾਨੀਅਤ ਆ ਹੈ ਨਾ, ਵੀ ਮੈਂ ਇੱਕ ਇਨਸਾਨ ਆ, ਬਸ ਇਨਸਾਨ ਹੀ ਮੇਰੀ ਜਾਤ ਆ, ਇਨਸਾਨੀਅਤ ਹੀ ਮੇਰੀ ਜਾਤ ਆ ਹੈ ਨਾ। ਅਤੇ ਵੈਸੇ ਜੇ ਆਪਾਂ ਹੁਣ ਲੋਕਾਂ ਦੀਆਂ ਬਣਾਈਆਂ ਹੋਈਆਂ ਜਾਤਾਂ 'ਤੇ ਚੱਲੀਏ ਹੈ ਨਾ, ਵੀ ਜਿਵੇਂ ਹੁਣ ਪਤਾ ਨਹੀਂ ਕਿਹਨਾਂ ਨੇ ਰੱਖੀਆਂ ਨੇ, ਕਿਹਨਾਂ ਨੇ ਬਣਾਈਆਂ ਨੇ ਹੈ ਨਾ, ਉਹ ਹਿਸਾਬ ਦੇ ਨਾਲ ਅਸੀਂ ਭੈਣੇ ਜੱਟ ਸਿੱਖ ਹਾਂ, ਅਸੀਂ ਜੱਟ ਹਾਂ ਭੈਣੇ। ਅਤੇ ਇੱਕ ਭੈਣ ਨੇ ਪੁੱਛਿਆ ਸੀਗਾ ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਨੇ ਅਤੇ ਤੁਸੀਂ ਕਿੱਥੇ ਦੇ ਰਹਿਣੇ ਵਾਲੇ ਹੋ। ਸਾਡਾ ਪਿੰਡ ਭੈਣੇ ਖੰਨੇ ਦੇ ਕੋਲ ਆ, ਗੋਹ ਆ ਸਾਡਾ ਪਿੰਡ। ਅਤੇ ਇੱਕ ਮੈਨੂੰ ਪਤਾ ਨਹੀਂ ਵੀਰ ਨੇ ਪੁੱਛਿਆ ਸੀਗਾ, ਇੱਕ ਪਤਾ ਨਹੀਂ ਭੈਣ ਨੇ ਪੁੱਛਿਆ ਸੀ, ਹੁਣ ਮੈਨੂੰ ਯਾਦ ਨਹੀਂ ਹੈਗਾ। ਅਤੇ ਸਾਡਾ ਪਿੰਡ ਗੋਹ ਆ ਜੀ, ਅਸੀਂ ਖੰਨੇ ਦੇ ਕੋਲ ਰਹਿਣੇ ਵਾਲੇ ਆ ਅਤੇ ਖੰਨੇ ਦੇ ਨਾਲ ਹੀ ਆ। ਅਤੇ ਦੂਜਾ ਸੀਗਾ ਵੀ ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਨੇ ਹੈ ਨਾ, ਇਹ ਵੀ ਮੈਨੂੰ ਪੁੱਛਿਆ ਸੀਗਾ। ਫੈਮਿਲੀ ਦੇ ਵਿੱਚ ਜੀ ਮੇਰੇ ਇੱਧਰ ਮੇਰੀ ਪੇਕਾ ਫੈਮਿਲੀ ਦੇ ਵਿੱਚੋਂ ਮੇਰਾ ਬ੍ਰਦਰ ਆ, ਮੈਂ ਮੇਰੇ ਮਤਲਬ ਕਿ ਮੇਰੇ ਮੰਮੀ ਆ, ਡੈਡੀ ਨੇ, ਮੈਂ ਆ ਹੈ ਨਾ। ਮੇਰੀ ਮੈਰਿਜ ਹੋ ਗਈ, ਉਹ ਹੁਣ ਤਿੰਨ ਜਾਣੇ ਆ ਹੈ ਨਾ। ਅਤੇ ਇੱਧਰਲੀ ਫੈਮਿਲੀ ਦੇ ਵਿੱਚੋਂ ਮੇਰੀ ਮੇਰੇ ਹਸਬੈਂਡ ਦੇ ਚਾਰ ਬ੍ਰਦਰ ਨੇ, ਮਤਲਬ ਕਿ ਇਹ ਚਾਰ ਬ੍ਰਦਰ ਨੇ ਅਤੇ ਚਾਰਾਂ ਚਾਰੇ ਮੈਰਿਡ ਨੇ ਹੈ ਨਾ। ਅਤੇ ਮੰਮੀ ਡੈਡੀ ਦੀ ਸਾਡੇ ਦੀ ਡੈਥ ਹੋ ਗਈ, ਮੰਮੀ ਡੈਡੀ ਨਹੀਂ ਹੈਗੇ ਅਤੇ ਚਾਰੇ ਅਸੀਂ ਆਪਣਾ ਆਪਣਾ ਵਧੀਆ ਆਪਣਾ ਕੰਮ ਕਾਰ ਆਪਣਾ ਵੈਲ ਸੈਟਡ ਆ। ਅਤੇ ਇੱਕ ਮੇਰੇ ਮਤਲਬ ਕਿ ਦੋ ਅਸੀਂ ਤਿੰਨ ਉਰੀ ਰਹਿੰਦੇ ਹਾਂ, ਇੱਕ ਜਿਹੜੇ ਮੇਰੇ ਵੀਰ ਜੀ ਉਹ ਬਾਹਰ ਗਏ ਹੋਏ ਨੇ ਅਤੇ ਉਹਨਾਂ ਦੇ ਵਾਈਫ ਆ ਜਿਹੜੇ ਉਹ ਆਪਣੇ ਪੇਕੇ ਰਹਿੰਦੇ ਨੇ, ਜਦੋਂ ਵੀਰ ਜੀ ਆ ਜਾਂਦੇ ਨੇ ਫਿਰ ਉਰੇ ਆ ਜਾਂਦੇ ਨੇ ਉਹਨਾਂ ਦੀ, ਕਿਉਂਕਿ ਬੇਟੀ ਛੋਟੀ ਜਿਹੀ ਆ, ਥੋੜ੍ਹਾ ਕੁ ਟਾਈਮ ਹੋਇਆ ਬੇਟੀ ਹੋਈ ਨੂੰ। ਅਤੇ ਜਿਹੜੇ ਸਾਰਿਆਂ ਨਾਲੋਂ ਵੱਡੇ ਆ ਉਹ ਵੀ ਉਰੀ ਰਹਿੰਦੇ ਨੇ, ਉਹ ਅੰਦਰ ਰਹਿੰਦੇ ਨੇ, ਮਤਲਬ ਕਿ ਦੂਜੇ ਘਰਾਂ 'ਚ ਰਹਿੰਦੇ ਨੇ ਉੱਧਰ। ਅਤੇ ਉਹਨਾਂ ਕੋਲ ਤਿੰਨ ਬੱਚੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ, ਇੱਕ ਬੇਟੀ ਉਹਨਾਂ ਦੀ ਬਾਹਰ ਗਈ ਹੋਈ ਆ ਅਤੇ ਬੇਟਾ ਛੋਟਾ, ਇੱਕ ਬੇਟੀ ਆ ਉਹਨਾਂ ਕੋਲ, ਹੈ ਨਾ। ਅਤੇ ਇੱਕ ਜੇਠ ਮੇਰਾ ਮਤਲਬ ਕਿ ਖੰਨੇ ਰਹਿੰਦੇ ਨੇ, ਉਹ ਖੰਨੇ ਰਹਿੰਦੇ ਨੇ, ਉਹਨਾਂ ਕੋਲ ਦੋ ਬੱਚੇ ਨੇ ਅਤੇ ਉਹਨਾਂ ਦੀ ਬੇਟੀ ਵੀ ਇੱਕ ਬਾਹਰ ਗਈ ਹੋਈ ਆ, ਹੈ ਨਾ। ਅਤੇ ਇਹ ਚਾਰ ਬ੍ਰਦਰ ਨੇ। ਅਤੇ ਸਾਡੀ ਫੈਮਿਲੀ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਵੀ ਮਤਲਬ ਕਿ ਮੈਂ, ਮੇਰੇ ਹਸਬੈਂਡ, ਮੇਰੇ ਦੋ ਬੱਚੇ ਨੇ ਅਤੇ ਬਾਕੀ ਜੀ ਇਹ ਚਾਰ ਬ੍ਰਦਰ ਨੇ। ਅਤੇ ਇਹ ਆ ਜੀ ਸਾਡੀ ਫੈਮਿਲੀ ਦੇ ਵਿੱਚ। ਕਾਫੀ ਬਾਹਰੋਂ ਭੈਣ ਨੇ ਮੈਸੇਜ ਕੀਤਾ ਸੀਗਾ, ਕਾਫੀ ਟਾਈਮ ਤੋਂ ਪੁੱਛਿਆ ਸੀਗਾ ਮੇਰੇ ਤੋਂ ਨਾ, ਜਵਾਬ ਦੇਣਾ ਮੈਨੂੰ ਥੋੜ੍ਹਾ ਜਿਹਾ ਮੈਂ ਭੁੱਲ ਜਾਂਦੀ ਸੀਗੀ, ਹੈ ਨਾ, ਕਈ ਵਾਰ ਆਪਣੇ ਯਾਦ ਨਹੀਂ ਰਹਿੰਦਾ। ਹੁਣ ਜਦੋਂ ਇੱਕ ਭੈਣ ਨੇ ਪੁੱਛਿਆ ਨਾ ਵੀ ਤੁਹਾਡੀ ਕਾਸਟ ਕੀ ਆ, ਫਿਰ ਮੈਂ ਕਿਹਾ ਚਲੋ ਵੀ ਮੈਂ ਸਾਰਿਆਂ ਨੂੰ ਹੁਣ ਆਨਸਰ ਕਰ ਦਿੰਦੀ ਹਾਂ ਵੀ ਸਾਡੀ ਕਾਸਟ ਕੀ ਆ, ਹੈ ਨਾ, ਅਤੇ ਅਸੀਂ ਕਿੱਥੇ ਦੇ ਰਹਿਣੇ ਵਾਲੇ ਆ। ਅਤੇ ਮੇਰੇ ਜਿਹੜੇ ਪੇਕਾ ਪਿੰਡ ਆ ਮੇਰਾ ਬਾਠਾਂ ਏ, ਬਾਠਾਂ ਖੁਰਦ ਮੇਰਾ ਪੇਕਾ ਪਿੰਡ ਆ ਅਤੇ ਮੈਂ ਵਿਆਹੀ ਹੋਈ ਗੋ ਆ ਜੀ, ਹੈ ਨਾ। ਅਤੇ ਬਾਕੀ ਜੇ ਹੋਰ ਕੋਈ ਭੈਣ ਨੇ ਕਿਸੇ ਨੇ ਕੋਈ ਕੁਐਸਚਨ ਆਨਸਰ ਪੁੱਛਣਾ ਹੋਇਆ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਜ਼ਰੂਰ ਦੱਸੂੰਗੀ, ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਅਤੇ ਬਾਕੀ ਤੁਸੀਂ ਮੇਰੇ ਵਲੋਗ 'ਚ ਦੇਖਦੇ ਹੀ ਹੋ ਕੌਣ ਕੌਣ ਹੋ। ਬਾਕੀ ਸੁੱਖ ਨਾਲ ਸਾਡੀ ਫੈਮਿਲੀ ਕਾਫੀ ਵੱਡੀ ਫੈਮਿਲੀ ਆ, ਪਰਮਾਤਮਾ ਦੀ ਬਣਾ ਵਧੀਆ ਉਹ ਆ, ਮਤਲਬ ਕਿਸੇ ਦੀ ਨਜ਼ਰ ਨਾ ਲੱਗੇ। ਤਾਏ ਚਾਚੇ ਕਾਫੀ ਨੇ ਸਾਡੇ ਘਰਾਂ ਦੇ ਵਿੱਚ, ਹੈ ਨਾ, ਕਾਫੀ ਵੱਡਾ ਪਰਿਵਾਰ ਆ ਸਾਡਾ ਸੁੱਖ ਨਾਲ। ਅਤੇ ਬਾਕੀ ਤੁਸੀਂ ਵਲੋਗ ਵਿੱਚ ਵੀ ਦੇਖਦੇ ਹੀ ਰਹਿੰਦੇ ਹੋ, ਹੈ ਨਾ, ਜਦੋਂ ਮੈਂ ਕਦੇ ਬਣਾਉਂਦੀ ਹਾਂ। ਬਾਕੀ ਹੁਣ ਤੁਹਾਨੂੰ ਪਤਾ ਇੰਨਾ ਇੱਧਰ ਉੱਧਰ ਜਾਇਆ ਵੀ ਨਹੀਂ ਜਾਂਦਾ, ਆਪਣਾ ਘਰ ਦੇ ਕੰਮੇ ਨਹੀਂ ਨਿਬੜਦੇ ਹੈਗੇ, ਹੈ ਨਾ। ਜਦੋਂ ਇਕੱਠੇ ਹੁੰਦੇ ਹਾਂ ਫਿਰ ਜਦੋਂ ਇੱਕ ਦੂਜੇ ਕੋਲ ਜਾਂਦੀ ਹਾਂ ਜਾਂ ਕੋਈ ਅਸੀਂ ਮੈਰਿਜ ਵਗੈਰਾ 'ਤੇ ਜਾਂ ਫਿਰ ਅਸੀਂ ਕੋਈ ਪਿੰਡ 'ਚ ਕੋਈ ਪ੍ਰੋਗਰਾਮ ਆ, ਹੈ ਨਾ, ਇਕੱਠੀਆਂ ਨੇ ਜਾਣਾ ਹੁੰਦਾ ਸਾਰਿਆਂ ਨੇ ਇਕੱਠੇ ਹੋ ਕੇ। ਅਤੇ ਮੈਂ ਬਾਹਰ ਬਾਹਰ ਰਹਿਣ ਕਰਕੇ ਇਹ ਸਾਡਾ ਘਰ ਸੀਗਾ ਜਿਹੜਾ ਮੱਝਾਂ ਵਾਲਾ ਸੀਗਾ, ਫਿਰ ਅਸੀਂ ਇੱਧਰ ਬਣਾ ਲਿਆ ਸੀਗਾ ਅਤੇ ਇੱਕ ਵੀਰ ਜੀ ਨੇ ਖੰਨੇ ਬਣਾ ਲਿਆ ਸੀਗਾ ਅਤੇ ਦੋ ਦਾ ਉੱਧਰ ਆ, ਦੋ ਦੋ ਮਤਲਬ ਦੋ ਘਰ ਸਾਡੇ ਅੰਦਰ ਨੇ, ਹੈ ਨਾ। ਅਤੇ ਬਾਕੀ ਤਾਏ ਚਾਚਿਆਂ ਦੇ ਘਰ ਸਾਰੇ ਜਿਹੜੇ ਉਹ ਮੇਰੇ ਕੋਲ ਨੇ, ਉਰੇ ਬਾਹਰਲੀ ਸਾਈਡ ਨੇ, ਹੈ ਨਾ। ਜਿਹੜੇ ਦੂਜੇ ਘਰ ਨੇ ਉਹ ਪਿੰਡ ਦੇ ਥੋੜ੍ਹਾ ਜਿਹਾ ਅੰਦਰ ਨੇ ਅਤੇ ਅਸੀਂ ਥੋੜ੍ਹਾ ਜਿਹਾ ਬਾਹਰ ਆ, ਬਸ ਜ਼ਿਆਦਾ ਫਰਕ ਨਹੀਂ ਹੈਗਾ। ਇਹ ਅੱਜ ਸਾਡੀ ਫੈਮਿਲੀ ਦੇ ਵਿੱਚ। ਅਤੇ ਬਾਕੀ ਹਾਂਜੀ, ਮੇਰੇ ਹਸਬੈਂਡ ਕੀ ਕਰਦੇ ਨੇ, ਹੈ ਨਾ, ਉਹਨਾਂ ਨੇ ਪੁੱਛਿਆ ਸੀਗਾ। ਹਸਬੈਂਡ ਮੇਰੇ ਡਰਾਈਵ ਕਰਦੇ ਨੇ ਜੀ, ਉਹਨਾਂ ਨੇ ਆਪਣੀਆਂ ਗੱਡੀਆਂ ਪਾਈਆਂ ਹੋਈਆਂ ਟੈਕਸੀ ਦੇ ਵਿੱਚ ਅਤੇ ਉਹ ਡਰਾਈਵ ਕਰਦੇ ਨੇ। ਅਤੇ ਹੋਰ ਹੁਣ ਮੈਨੂੰ ਯਾਦ ਨਹੀਂ ਹੈਗਾ ਵੀ ਕਿਸੇ ਭੈਣ ਨੇ ਕਿਹੜਾ ਕੋਈ ਕੁਛ ਪੁੱਛਿਆ ਹੋਵੇ, ਕਿਉਂਕਿ ਮੈਂ ਲਿਖਦੀ ਨਹੀਂ ਹੈਗੀ। ਜੇ ਤਾਂ ਮੈਂ ਕਾਪੀ ਪਰ ਲਿਖ ਲਿਆ ਕਰਾਂ ਫਿਰ ਤਾਂ ਯਾਦ ਰਹਿ ਜਾਂਦਾ। ਜਿਹੜਾ ਜਿਹੜੀ ਚੀਜ਼ ਮੇਰੇ ਯਾਦ ਆ ਗਈ, ਹੈ ਨਾ, ਉਹ ਮੈਂ ਤੁਹਾਨੂੰ ਦੱਸਤੀ। ਅਤੇ ਬਾਕੀ ਬਸ ਇਹੀ ਆ ਜੀ ਸਾਡੀ ਫੈਮਿਲੀ ਦੇ ਵਿੱਚ। ਮੰਮੀ ਡੈਡੀ ਸਾਡੇ ਹੈ ਨਹੀਂ, ਐਕਸਪਾਇਰ ਹੋ ਗਏ ਮੰਮੀ ਡੈਡੀ ਦੋਨੋਂ। ਅਤੇ ਬਾਕੀ ਅਸੀਂ ਆਪਣੀ ਆਪਣੀ ਫੈਮਿਲੀ ਦੇ ਵਿੱਚ ਆ ਹੁਣ। ਅਤੇ ਹੋਰ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਪਿਆਰ ਦਿੰਦੇ ਹੋ, ਹੈ ਨਾ। ਅਤੇ ਅੱਜ ਮੇਰੀ ਸਿਹਤ ਥੋੜ੍ਹੀ ਜਿਹੀ ਠੀਕ ਲੱਗ ਰਹੀ ਹੈ ਮੈਨੂੰ। ਹੁਣ ਕਿੰਨੇ ਦਿਨ ਹੋ ਗਏ ਸੀ ਮੇਰੇ ਤੋਂ ਬਲੌਗ ਨਹੀਂ ਸੀ ਆ ਰਹੇ ਅਤੇ ਮੇਰੇ ਤੋਂ ਬਲੌਗ ਬਣ ਨਹੀਂ ਸੀ ਰਹੇ ਹੈਗੇ, ਅਤੇ ਅੱਜ ਮੈਂ ਹਿੰਮਤ ਜਿਹੀ ਕਰੀ ਆ। ਨਾਲੇ ਥੋੜ੍ਹਾ ਜਿਹਾ ਤੁਹਾਨੂੰ ਪਤਾ ਫਿਰ ਦੋ ਦੋ ਕੁ ਦਿਨ ਜੇ ਆਪਾਂ ਮੈਡੀਸਨ ਲੈ ਲੈਂਦੇ ਹਾਂ ਨਾ, ਤਾਂ ਉਹ ਮੈਡੀਸਨ ਨਾਲ ਬਹੁਤ ਫਰਕ ਪੈ ਜਾਂਦਾ, ਹੈ ਨਾ, ਬੰਦਾ ਸਹੀ ਹੋ ਜਾਂਦਾ ਏ। ਅਤੇ ਅੱਜ ਮੈਂ ਸਹੀ ਹਾਂ।
ਅਤੇ ਬੱਚੇ ਮੇਰੇ ਸਕੂਲ ਚਲੇ ਗਏ ਸੀਗੇ। ਅੱਜ ਮੈਂ ਸਾਢੇ ਕੁ ਨੌ ਵਜੇ ਝਾੜੂ ਪੋਚਾ ਲਗਾ ਲਗੂ ਕੇ ਸਾਰੇ ਕੰਮ ਨਿਬੇੜ ਕੇ ਵਿਹਲੀ ਹੋ ਗਈ ਸੀਗੀ, ਕਿਉਂਕਿ ਮੇਰਾ ਕੱਪੜਿਆਂ ਦਾ ਸੀਗਾ, ਕੱਪੜੇ ਸਹਿਜ ਦੇ ਪਾਪਾ ਨੇ ਮੋਟਰ ਚਲਾਈ ਅਤੇ ਸਮਰਸੀਬਲ ਚਲਾਇਆ। ਮੈਂ ਕਿਹਾ ਚਲੋ ਹੁਣ ਚੱਲ ਤਾਂ ਰਿਹਾ ਹੀ ਆ ਨਾਲ ਦੀ, ਹੁਣ ਮੈਂ ਮਸ਼ੀਨ 'ਚ ਵੀ ਕੱਪੜੇ ਪਾਏ ਲੈਂਦੀ ਹਾਂ। ਤਾਂ ਕਰਕੇ ਫਿਰ ਮੈਂ ਸੱਤ ਕੁ ਵਜੇ, ਸੱਤ ਹਾਂਜੀ ਸਵਾ ਕੁ ਸੱਤ ਵਜੇ ਕੱਪੜੇ ਮਸ਼ੀਨ 'ਚ ਪਾ ਲਏ ਸੀਗੇ ਅਤੇ ਧੋ ਧੂ ਲਏ ਸੀਗੇ, ਕਿਉਂਕਿ ਇੱਕ ਦਿਨ ਤਾਂ ਸਹਿਜ ਦੇ ਪਾਪਾ ਨੇ ਧੋਤੇ ਸੀਗੇ। ਅਤੇ ਸਹਿਜ ਦੇ ਪਾਪਾ ਤਾਂ ਰਾਤ ਕਹਿੰਦੇ ਸੀਗੇ, ਕਹਿੰਦੇ ਵੀ ਮੈਂ ਧੋ ਦਿੰਦਾ ਹੈ ਨਾ, ਵੀ ਮੈਂ ਕਿਹਾ ਵੀ ਨਹੀਂ, ਮੈਂ ਵੀ ਮੈਂ ਠੀਕ ਆ ਹੈ ਨਾ, ਵੀ ਮੈਂ ਹੁਣ ਧੋ ਲੈਣੇ ਧੋ ਲੈਣੇ ਆ। ਫਿਰ ਹੈ ਨਾ ਐਵੇਂ ਵੀ ਨਹੀਂ ਹੈਗਾ ਵੀ ਜੇ ਹੁਣ ਆਪਾਂ ਹੈ ਨਾ ਠੀਕ ਆ ਤਾਂ ਆਪਾਂ ਜਾਣ ਬੁੱਝ ਕੇ ਕੰਮ ਕਰਵਾਈ ਜਾਈਏ, ਇਹ ਵੀ ਨਹੀਂ ਚੰਗਾ ਲੱਗਦਾ ਹੈਗਾ। ਅਤੇ ਜਦੋਂ ਹੁਣ ਮੇਰੀ ਸਿਹਤ ਠੀਕ ਆ ਫਿਰ ਮੈਂ ਮਨਾ ਕਰਤਾ ਸੀਗਾ ਵੀ ਮੈਂ ਕਿਹਾ ਨਹੀਂ, ਵੀ ਮੈਂ ਸਵੇਰੇ ਆਪੇ ਧੋ ਲੈਣੇ ਆ। ਅਤੇ ਝਾੜੂ ਪੋਚਾ ਵੀ ਆਪਾਂ ਕਰ ਲਿਆ ਸੀਗਾ। ਅੱਜ ਥੋੜ੍ਹਾ ਜਿਹਾ ਜਾਣੀ ਥੋੜ੍ਹਾ ਜਿਹਾ ਹੱਥ ਪੱਲਾ ਮੈਂ ਮਾਰਿਆ ਹੈ ਨਾ, ਪਰ ਮੇਰੀ ਮੰਮੀ ਦਾ ਸਵੇਰੇ ਸਵੇਰੇ ਫੋਨ ਆ ਗਿਆ, ਕਹਿੰਦੇ ਘੱਟ ਉਹ ਕਰਿਆ ਕਰ, ਹਜੇ ਥੋੜ੍ਹਾ ਜਿਹਾ ਰੈਸਟ ਕਰ ਲਾ। ਪਰ ਤੁਹਾਨੂੰ ਪਤਾ ਫਿਰ ਜੇ ਦੋ ਕੁ ਦਿਨ ਆਹ ਹੁਣ ਦੋ ਕੁ ਦਿਨ ਚੱਜ ਨਾਲ ਨਹੀਂ ਸੀ ਲਾਇਆ, ਸਹਿਜ ਦੇ ਪਾਪਾ ਨੇ ਝਾੜੂ ਲਾ ਪੋਚਾ ਲਾ ਤਾ ਸੀ, ਝਾੜੂ ਮੈਂ ਲਾ ਤਾ ਸੀਗਾ, ਫਿਰ ਉਹ ਗੱਲ ਜਿਹੀ ਨਹੀਂ ਬਣਦੀ ਹੈਗੀ ਹੈ ਨਾ, ਘਰ 'ਚ ਸਫਾਈ ਜਿਹੀ ਨਹੀਂ ਰਹਿੰਦੀ ਹੈਗੀ। ਅਤੇ ਬਾਕੀ ਜੀ ਤੁਹਾਡੇ ਜਵਾਬ ਸਵਾਲਾਂ ਦੇ ਜਵਾਬ ਮੈਂ ਦੇ ਚੁੱਕੀ ਹਾਂ। ਜੋ ਜੋ ਤੁਸੀਂ ਪੁੱਛਿਆ ਸੀਗਾ ਭੈਣੇ, ਉਹ ਮੈਂ ਤੁਹਾਨੂੰ ਦੱਸਤਾ ਵੀ ਸਾਡੀ ਫੈਮਿਲੀ ਦੇ ਵਿੱਚ ਕੌਣ ਕੌਣ, ਅਸੀਂ ਕਿੱਥੇ ਦੇ ਰਹਿਣੇ ਵਾਲੇ ਹਾਂ। ਅਤੇ ਬਾਕੀ ਇੱਕ ਸਿਸਟਰ ਨੇ ਕਿਹਾ ਸੀਗਾ ਹੋਮ ਟੂਰ ਕਰਵਾਇਓ। ਕੋਈ ਗੱਲ ਨਹੀਂ ਸਿਸਟਰ, ਥੋੜ੍ਹਾ ਜਿਹਾ ਮੈਂ ਰੁਕ ਕੇ ਕਰਾਉਂਗੀ, ਤੁਹਾਨੂੰ ਹੋਮ ਟੂਰ ਵੀ ਜ਼ਰੂਰ ਕਰਾਉਂਗੀ। ਜੇ ਇਹ ਨਹੀਂ ਹੈਗਾ ਵੀ ਮੈਂ ਨਹੀਂ ਕਰਵਾਉਂਗੀ, ਥੋੜ੍ਹਾ ਕੁ ਟਾਈਮ ਰੁਕ ਜਾਓ, ਬਸ ਥੋੜ੍ਹਾ ਕੁ ਟਾਈਮ ਦਿਓ ਮੈਨੂੰ, ਮੈਂ ਹੋਮ ਟੂਰ ਵੀ ਜ਼ਰੂਰ ਕਰਵਾਉਂਗੀ। ਅਤੇ ਬਾਕੀ ਜੀ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਆ ਹੈ ਨਾ ਵੀ ਰੁੱਖ ਲਗਾਓ ਹੈ ਨਾ, ਆਪਣਾ ਜਿਹੜਾ ਆਉਣ ਵਾਲਾ ਸਮਾਂ ਹੈ ਉਹਨੂੰ ਆਪਾਂ ਬਚਾ ਲਈਏ, ਕਿਉਂਕਿ ਉਹ ਆਉਣ ਵਾਲਾ ਸਮਾਂ ਨਾ ਬਹੁਤ ਜ਼ਿਆਦਾ ਖਰਾਬ ਹੋਣ ਵਾਲਾ ਹੈ ਨਾ। ਜੇ ਆਪਾਂ ਰੁੱਖ ਨਹੀਂ ਲਗਾਵਾਂਗੇ ਤਾਂ ਬਹੁਤ ਬੁਰਾ ਹਾਲ ਹੋਊਗਾ। ਤੁਹਾਨੂੰ ਮੈਂ ਪਹਿਲਾਂ ਵੀ ਕਿੰਨੀ ਵੀਡੀਓਜ਼ ਦੇ ਵਿੱਚ ਕਿਹਾ ਹੈ ਨਾ ਵੀ ਜਿਹੜੀ ਕੁਦਰਤ ਆ, ਕੁਦਰਤ ਨੂੰ ਪਿਆਰ ਕਰਨ ਲੱਗ ਜਾਓ ਹੈ ਨਾ, ਕੁਦਰਤ ਦੇ ਨਾਲ ਜੁੜ ਜਾਓ। ਜਿੰਨੇ ਤੁਸੀਂ ਪ ਪੇੜ ਪੌਦੇ ਲਗਾ ਸਕਦੇ ਆ ਸਾਰੇ ਜਾਣੇ, ਉਨਾ ਕੁ ਕੋਸ਼ਿਸ਼ ਕਰੋ ਲਗਾਉਣ ਦੀ ਹੈ ਨਾ। ਵੀ ਜੇ ਘੱਟੋ ਘੱਟ ਇੱਕ ਜਾਣਾ ਵੀ ਇੱਕ ਇੱਕ ਪੇੜ ਪੌਦਾ ਲਗਾਊਗਾ ਹੈ ਨਾ, ਘੱਟੋ ਘੱਟ ਬੜਾ ਹੋ ਕੇ ਕਿੰਨਾ ਆਕਸੀਜਨ ਦੀ ਕਮੀ ਨਹੀਂ ਰਹੂਗੀ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਹੈ ਨਾ, ਆਉਣ ਵਾਲੀ ਜਨਰੇਸ਼ਨ ਨੂੰ ਹੈ ਨਾ ਕੋਈ ਪ੍ਰੋਬਲਮ ਨਹੀਂ ਆਊਗੀ। ਨਹੀਂ ਤਾਂ ਦੇਖ ਲਓ ਤੁਸੀਂ ਹੈ ਨਾ ਵੀ ਕਿੰਨਾ ਬੁਰਾ ਹਾਲ ਹੋ ਜਾਣਾ। ਹੁਣੇ ਇੰਨੀ ਗਰਮੀ ਆ, ਹੁਣੇ ਇੰਨੀ ਬੁਰਾ ਹਾਲ ਹੁੰਦਾ ਹੈ ਹੈ ਨਾ, ਆਪਾਂ ਏ ਸੀ ਤੋਂ ਬਿਨਾਂ ਨਹੀਂ ਰਹਿ ਸਕਦੇ ਹੈਗੇ, ਇੰਨਾ ਜ਼ਿਆਦਾ ਬੁਰਾ ਹਾਲ ਹੋ ਰਿਹਾ। ਪਰ ਜੇ ਆਪਾਂ ਪੇੜ ਪੌਦੇ ਲਗਾਵਾਂਗੇ, ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਵਾਂਗੇ ਨਾ, ਮੈਂ ਕਹਿੰਦੀ ਹਾਂ ਵੀ ਜਿਹੜਾ ਆਹ ਏ ਸੀ ਊਸੀ ਵਾਲਾ ਕੰਮ ਸਾਰਾ ਚੱਕਿਆ ਜਾਊਗਾ, ਵੀ ਇੰਨਾ ਜ਼ਿਆਦਾ ਵਧੀਆ ਵਾਤਾਵਰਨ ਹੋ ਜਾਊਗਾ, ਆਕਸੀਜਨ ਇੰਨੀ ਵਧੀਆ ਮਿਲੂਗੀ, ਇੰਨਾ ਵਧੀਆ ਸਾਫ਼ ਸੁਥਰਾ ਵਾਤਾਵਰਨ ਹੋ ਜਾਊਗਾ। ਸਾਰੇ ਜਣਾ ਜਾਣੇ ਜ਼ਰੂਰ ਲਾਇਆ ਕਰੋ। ਅਤੇ ਬਾਕੀ ਜੀ ਅੱਜ ਦੇ ਵਲੋਗ ਦਾ ਆਪਾਂ ਹੁਣ ਇੱਥੇ ਹੀ ਕਰਦੇ ਹਾਂ ਐਂਡ। ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਕੱਲ੍ਹ ਤੁਹਾਨੂੰ ਨੈਕਸਟ ਵਲੋਗ ਦੇ ਨਾਲ, ਨੈਕਸਟ ਦਿਨ ਦੇ ਨਾਲ। ਓਕੇ ਜੀ, bye bye, take care, bye bye.